ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Sharma Dairy farm Barnala ਦੇ ਉੱਪਰ। ਜਿਹੜੇ ਮੇਰੇ ਵੀਰ ਆਪਣੇ ਚੈਨਲ ਨਾਲ ਪਹਿਲੀ ਵਾਰ ਜੁੜਨ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗੇ ਬੈਲ ਆਈਕਨ ਦੇ ਬਟਨ ਨੂੰ ਪ੍ਰੈਸ ਕਰ ਦਿਓ ਤਾਂ ਜੋ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਜੇ ਕਿਸੇ ਮੇਰੇ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੈ ਤਾਂ ਆਪਣੇ ਨਾਲ ਸੰਪਰਕ ਕਰ ਸਕਦੇ ਹੋ ਦੋਸਤੋ। ਆਪਣਾ ਮੋਬਾਈਲ ਨੰਬਰ 9115265790। ਦੋਸਤੋ, ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਡੇ ਲਈ ਇੱਕ ਜਰਸੀ ਕ੍ਰੋਸਿੰਗ ਚ ਵਹਿੜ ਦੀ ਵੀਡੀਓ ਕਵਰ ਕਰਕੇ ਦਿਖਾ ਰਹੇ ਹਾਂ ਦੋਸਤੋ। ਪਹਿਲਾ ਸੂਆ ਵਹਿੜ ਸੂ ਰਹੀ ਹੈ, ਸੂਣ ਚ ਤਕਰੀਬਨ 8 ਤੋਂ 10 ਦਿਨਾਂ ਦਾ ਸਮਾਂ ਬਾਕੀ ਹੈ ਵਹਿੜ ਦਾ। ਐਡਰੈਸ ਤੇ ਜਾਣਕਾਰੀ ਵੀਰਾਂ ਤੋਂ ਪੁੱਛ ਕੇ ਦੱਸ ਦਿਆਂਗੇ। ਬਾਈ ਸਤਿ ਸ੍ਰੀ ਅਕਾਲ, ਨਾਮ ਐਡਰੈਸ ਕਨਫਰਮ ਕਰਵਾ ਦਿਓ ਵੀਰੇ ਆਪਣਾ।
ਨਾਮ ਗੁਲਾਬ ਸਿੰਘ ਆ ਬਾਈ।
ਨਾਮ ਗੁਲਾਬ ਸਿੰਘ, ਪਿੰਡ ਰੂੜੇਕੇ ਕਲਾ ਹਨਾ? ਤੇ ਮੋਬਾਈਲ ਨੰਬਰ ਕਿੰਨਾ ਵੀਰੇ?
94658 75280।
94658 75280। ਜਿਹੜੀ ਵੀਰੇ ਆਪਾਂ ਸਕਰੀਨ ਤੇ ਜਰਸੀ ਵਹਿੜ ਦੇਖੀ ਨਾ, ਆਪਣੀ ਖਰੀਦੀ ਹੈ ਹਨਾ?
ਹਾਂ, ਖਰੀਦੀ ਹੋਈ।
ਦੋਸਤੋ, ਵੀਰ ਕਹਿੰਦਾ ਵੀ ਆਪਣੀ ਖਰੀਦੀ ਹੈ, ਵਪਾਰ ਦਾ ਕੰਮ ਆ। ਪਹਿਲਾ ਸੂਆ ਸੂ ਰਹੀ ਹੈ ਵੀਰੇ?
ਪਹਿਲਾ ਪਹਿਲਾ, ਹਾਂ।
ਦੰਦਾਂ 'ਚ ਕਿਆ ਦੰਦ ਆ?
ਚਾਰ ਦੰਦ।
ਦੰਦਾਂ 'ਚ ਚਾਰ ਦੰਦ ਆ ਦੋਸਤੋ। ਨਾਰਮਲ ਜੇ ਘਰੋਂ ਲਈ ਹੈ, ਦਰਮਿਆਨੀ ਜੀ ਸੇਵਾ ਤੋਂ ਵਹਿੜ ਆਈ ਹੈ। ਵੀਰ ਦਾ ਵਪਾਰ ਦਾ ਕੰਮ ਆ ਵੀਰੇ। ਖੋਲ ਕੇ ਗੇੜਾ ਦੁਬਾਰੇ ਤੋਰੇ ਬਖੋ ਬਾਈਆਂ ਨੂੰ ਚੈੱਕ ਕਰਵਾ ਦਈਏ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ ਤਾਂ ਵੀਰ ਗੁਲਾਬ ਨਾਲ ਜਰੂਰ ਕੰਟੈਕਟ ਕਰ ਲਿਓ ਦੋਸਤੋ। ਵਾਜਬ ਜਿਹਾ ਰੇਟ ਵੀਡੀਓ ਦੇ ਵਿੱਚ ਹੀ ਕਰਵਾ ਦਾਂਗੇ, ਜਿੰਨਾ ਕੁ ਵੀਰ ਨੇ ਕਰਨਾਗਾ, ਕੋਈ ਫੋਨ ਤੇ ਨਹੀਂ ਕਰਵਾਉਂਦੇ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ ਤਾਂ ਵੀਰ ਗੁਲਾਬ ਨਾਲ ਜਰੂਰ ਕੰਟੈਕਟ ਕਰ ਸਕਦੇ ਹੋਗੇ। ਮੋਬਾਈਲ ਨੰਬਰ ਵੀਡੀਓ ਦੇ ਵਿੱਚ ਦੱਸਤਾ ਆਪਾਂ। ਤੇ ਰੇਟ ਕੀ ਕਰਦੇ ਆ ਵੀਰੇ ਲੈਣ ਦੇਣ ਜੇ ਵਾਲਾ ਜੱਸ ਨੋ ਜਾਂ?
ਬਸ ਹੁਣ 10 ਨੂੰ 55,000 ਦੀ ਦੇ ਦਾਂਗੇ ਬਾਈ।
55,000 ਦੀ ਦੋਸਤੋ ਵੀਰ ਕਹਿੰਦਾ ਵੈੜ ਦੇ ਦਾਂਗੇ। ਮੁੱਲ 60 ਕਰਾ ਲਓ, 62 ਕਰਾ ਲਓ, ਦੇਖੋ ਤਾਂ ਕੋਈ ਫਾਇਦਾ ਨਹੀਂ। ਜਰਸੀ ਦੇ ਅੰਗ 'ਚ ਪੈਂਦੀ ਹੈ, ਜਰਸੀਆਂ ਵਾਲਾ ਅੰਗ ਹੈਗਾ, ਸੀਲ ਠੰਡੀ ਆ ਦੋਸਤੋ।
ਠੰਡੀ, ਹੱਥ ਫੇਰ ਕੇ
ਪਹਿਲੇ ਸੂਏ 10-12 ਕਿਲੋ ਦੁੱਧ ਦੇ ਦੂ ਹਨਾ ਵੀਰੇ?
ਹਾਂ ਹਾਂ,
10-12 ਕਿਲੋ ਦੁੱਧ ਦੋਸਤੋ ਪਹਿਲੇ ਸੂਏ ਬੜੇ ਆਰਾਮਦਾਰੀ ਨਾਲ ਵੈੜ ਨੇ ਦੇ ਦੇਣਾ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ ਤਾਂ ਵੀਰ ਗੁਲਾਬ ਨਾਲ ਜਰੂਰ ਕੰਟੈਕਟ ਕਰ ਲਿਓ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ। ਤੇ ਮੋਬਾਈਲ ਨੰਬਰ ਦੁਬਾਰੇ ਫਿਰ ਬੋਲ ਦਿਓ ਵੀਰੇ।
94658 75280।
94658 75280।